ਜਗਰਾਉਂ ਦੇ ਅਧੀਨ ਪੈਂਦੇ ਪਿੰਡ ਮੱਲਾ ਵਿੱਚ ਉਸ ਵੇਲੇ ਹੈਰਾਨੀ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਦੋਂ ਪਿੰਡ ਦੇ ਹੀ ਇੱਕ 72 ਸਾਲ ਦੇ ਬਜ਼ੁਰਗ ਜੋਗਿੰਦਰ ਸਿੰਘ ਨੂੰ 25 ਸਾਲ ਬਾਅਦ ਕੋਰਟ ਤੋਂ ਆਪਣਾ ਹੱਕ ਮਿਲਿਆ, ਜਿਸ ਲਈ ਉਸ ਬਜ਼ੁਰਗ ਸਮੇਤ ਪਿੰਡ ਵਾਸੀਆਂ ਨੇ ਕੋਰਟ ਦਾ ਧੰਨਵਾਦ ਕੀਤਾ। ਦਰਅਸਲ ਇਸ ਪਿੰਡ ਦੇ ਬਜ਼ੁਰਗ ਜੋਗਿੰਦਰ ਸਿੰਘ ਨੇ 25 ਸਾਲ ਪਹਿਲਾਂ ਪਿੰਡ ਦੇ ਹੀ ਇੱਕ ਵਿਅਕਤੀ ਰਣਜੀਤ ਸਿੰਘ ਨੂੰ 1.5 ਲੱਖ ਰੁਪਏ ਉਧਾਰ ਦਿੱਤੇ ਸਨ ਅਤੇ ਇਹਨਾਂ ਪੈਸਿਆਂ ਨੂੰ ਦੇਣ ਸਮੇਂ ਇੱਕ ਪ੍ਰਨੋਟ ਕਰਾ ਲਿਆ ਸੀ। ਬਾਅਦ ਵਿੱਚ ਰਣਜੀਤ ਸਿੰਘ ਪੈਸੇ ਮੋੜਨ ਤੋਂ ਮਨਾ ਕਰ ਦਿੱਤਾ ਅਤੇ ਜੋਗਿੰਦਰ ਸਿੰਘ ਨੇ ਇਸ ਪ੍ਰਨੋਟ ਦੇ ਸਹਾਰੇ ਕੋਰਟ ਵਿੱਚ ਜਾ ਕੇ ਕੇਸ ਲਗਾ ਦਿੱਤਾ, ਜਿਸ ਦੇ ਚੱਲਦੇ 25 ਸਾਲ ਬੀਤਣ ਤੋਂ ਬਾਅਦ ਅੱਜ ਮਾਣਯੋਗ ਅਦਾਲਤ ਨੇ ਰਣਜੀਤ ਸਿੰਘ ਤੋਂ ਕਰੀਬ ਇੱਕ 12 ਵਿਸਵੇ ਦਾ ਪਲਾਟ ਦੀ ਬੋਲੀ ਲਗਵਾ ਕੇ ਪਲਾਟ ਮੇਜਰ ਸਿੰਘ ਨੂੰ ਵੇਚ ਕੇ ਉਸ ਰਕਮ ਵਿੱਚ ਜੋਗਿੰਦਰ ਸਿੰਘ ਨੂੰ ਉਸ ਦੇ ਪੈਸੇ ਵਾਪਸ ਵਿਆਜ ਸਮੇਤ ਦਵਾਏ ਹਨ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਜੋਗਿੰਦਰ ਸਿੰਘ ਨਾਲ ਅਤੇ ਪਿੰਡ ਵਾਸੀਆਂ ਨਾਲ। ਤੁਸੀਂ ਦੇਖ ਰਹੇ ਹੋ ਜਗਰਾਉਂ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ ਪੱਤਰਕਾਰ ਹੇਮਰਾਜ ਬੱਬਰ ਦੇ ਨਾਲ।
ਹਾਂ।
ਕੇਸ ਨਹੀਂ।
ਜੀ।
25 26 ਸਾਲ ਹੋ ਚੱਲੇ।
ਹਾਂਜੀ, ਮਤਲਬ ਕਿੰਨੀ ਥਾਂ ਸੀ ਇਹ ਜਿਹਦਾ ਹੱਕ ਲੈਣ ਲਈ ਤੁਸੀਂ ਇਹ ਲੜਾਈ ਲੜੀ ਆ?
ਸਾਡੇ ਤਾਂ ਪੈਸਿਆਂ ਦਾ ਹੱਕ ਹੀ ਲਿਆ।
ਮੇਜਰ ਸਿੰਘ ਦੀ ਜਿਹਨੇ ਬੋਲੀ ਲਈ ਸੀ, ਉਹਦੇ ਹੀ ਹੱਕ ਉਹਨੂੰ ਮਿਲ ਗਿਆ, ਸਾਨੂੰ ਸਾਡੇ ਪੈਸੇ ਮਿਲ ਗਏ।
ਠੀਕ ਹੈ ਜੀ।
ਠੀਕ ਹੈ ਜੀ, ਤੇ ਅਸੀਂ ਸੰਤੁਸ਼ਟ ਆ। ਮਤਲਬ ਦੋ ਵਾਰੀ ਅਧਰੰਗ ਵੀ ਆ ਗਿਆ ਬਾਪੂ ਜੀ ਨੂੰ ਤੇ ਬਹੁਤ ਤੰਗ ਰਹੇ ਆ ਤੇ ਸਾਰੀ ਉਮਰ ਹੀ ਇਹਨਾਂ ਨੇ ਲਾਤੀ ਆ ਆਪਣੀ ਇਸ ਕੇਸ ਦੇ ਚੱਕਰਾਂ 'ਚ।
ਜੀ।
ਤੇ ਹੁਣ ਚਲੋ ਅਸੀਂ ਕੋਰਟ ਦਾ ਫਿਰ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਜੋ ਕਿ ਸਾਨੂੰ 25 ਸਾਲਾਂ ਬਾਅਦ ਇਨਸਾਫ ਮਿਲਿਆ ਤੇ ਹਰ ਇੱਕ ਨੂੰ ਮਿਲਣਾ ਚਾਹੀਦਾ ਸੀ।
ਦੇਰ ਨਾਲ ਮਿਲਿਆ ਮੱਲੇ ਪਿੰਡ ਦਾ ਅਸੀਂ ਸਾਰਿਆਂ ਦਾ ਧੰਨਵਾਦ
ਜੀ।
ਮੱਲੇ ਪਿੰਡ ਦਾ ਧੰਨਵਾਦ ਕਰਦੇ ਆ, ਜਿੰਨੇ ਵੀ ਆ ਬੰਦੇ ਆਏ ਆ, ਸਰਪੰਚ, ਪੰਚ, ਮੈਂਬਰ, ਜੋ ਵੀ ਸਾਡੇ ਚਾਹਵਾਨ ਆ ਸਾਰੇ, ਤੇ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ।
ਕਰਦੇ ਹਾਂ।
ਹਾਲਾਂਕਿ ਬੱਟੂ ਪਰਿਵਾਰ ਹੈ, ਹੋਰ ਬਾਕੀ ਆ ਸਾਰੇ ਬਾਈ ਹੁਣੀ ਹੈ ਤੇ ਪੰਮਾ ਬਾਈ ਹੈ, ਹੋਰ ਸਰਪੰਚ ਸਾਹਿਬ ਹੈ ਇੱਥੋਂ ਦੇ ਤੇ ਮੈਂਬਰ ਆ, ਪੰਚਾਇਤ ਆਪਣੇ ਨਾਲ ਆ ਸਾਰੀ। ਬਹੁਤ ਵਧੀਆ ਇਹਨਾਂ ਨੇ ਸਹਿਯੋਗ ਦਿੱਤਾ ਸਾਡਾ। ਸਾਨੂੰ ਪਿੰਡ ਤੋਂ ਬੰਦਾ ਲਿਆਉਣ ਦੀ ਲੋੜ ਨਹੀਂ ਸੀ, ਸਾਰਾ ਪਿੰਡ ਸਾਡੇ ਨਾਲ ਖੜ ਗਿਆ।
ਸਾਰਿਆਂ ਨੂੰ ਪਤਾ ਸੀਗਾ ਵੀ ਇਹ ਹੱਕ ਹੈ।
ਉਹਨਾਂ ਨੇ ਹੱਕ ਦੀ ਗੱਲ ਕਰਦਿਆਂ ਹੋਇਆਂ ਤਾਂ ਹੀ ਉਹ ਪਿੰਡ ਸਾਡੇ ਨਾਲ ਖੜਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਆ ਸਾਡੇ ਵੱਲੋਂ, ਹੱਥ ਜੋੜ ਕੇ ਕਰਦੇ ਆ ਪੂਰੇ ਪਿੰਡ ਦਾ ਤੇ ਕੋਰਟ ਦਾ ਵੀ।
ਠੀਕ ਹੈ।
ਬਹੁਤ ਜੀ ਧੰਨਵਾਦ।
ਕੀ ਇੱਥੇ ਪਿੰਡ ਦਾ ਮਸਲਾ?
ਮੇਰਾ ਨਾਮ ਜੀ ਗੁਰਚਰਨ ਸਿੰਘ ਆ, ਪਿੰਡ ਮੱਲਾ, ਤਹਿਸੀਲ ਜਗਰਾਉਂ, ਡਿਸਟ੍ਰਿਕਟ ਲੁਧਿਆਣਾ। ਮਾਣੂਕੇ ਦੇ ਬੰਦੇ ਨੇ, ਜੋਗਿੰਦਰ ਸਿੰਘ ਨੇ ਪਿੰਡ ਮੱਲੇ ਦੇ ਰਣਜੀਤ ਸਿੰਘ ਨੂੰ ਪਰੋਂ ਨੋਟ ਤੇ ਪੈਸੇ ਦਿੱਤੇ ਸੀ। ਉਹਦੇ ਤਹਿਤ ਤੇ ਕੋਰਟ 'ਚ ਕੇਸ ਚੱਲਦਾ ਸੀ ਜਗਰਾਉਂ। ਜਗਰਾਉਂ ਤੋਂ ਕੇਸ ਜਿੱਤ ਗਏ ਸੀ, ਇਹ ਪਲਾਟ ਦੀ ਬੋਲੀ ਹੋਈ ਸੀ 2018 'ਚ। ਉਦੋਂ ਬਾਅਦ ਰਣਜੀਤ ਸਿੰਘ ਨੇ ਕੇਸ ਲੁਧਿਆਣੇ ਲਾਇਆ, ਲੁਧਿਆਣੇ ਤੋਂ ਵੀ ਕੇਸ ਜੋਗਿੰਦਰ ਸਿੰਘ ਜਿੱਤ ਗਿਆ ਸੀ ਤੇ ਫੇਰ ਲੁਧਿਆਣੇ ਤੋਂ ਗਾਂਹ ਰਣਜੀਤ ਸਿੰਘ ਨੇ ਹਾਈ ਕੋਰਟ ਕਰਤਾ ਸੀ। ਹਾਈ ਕੋਰਟ ਤੋਂ ਕੇਸ ਜਿੱਤ ਕੇ 2018 ਦੀ ਬੋਲੀ ਹੋਈ ਸੀ, ਮੇਜਰ ਸਿੰਘ ਨੇ ਦਿੱਤੀ ਸੀ। ਕੇਸ ਜਿੱਤ ਕੇ ਵਾਪਸ ਜਗਰਾਉਂ ਆ ਗਏ ਸੀ। ਜਗਰਾਉਂ ਕੋਰਟ ਨੇ ਆਪਾਂ ਨੂੰ ਅੱਜ ਕਬਜ਼ਾ ਦਵਾਇਆ ਜੀ ਇਹ ਥਾਂ ਦਾ, ਮੇਜਰ ਸਿੰਘ ਨੂੰ।
ਜੀ।
ਠੀਕ ਹੈ ਜੀ।
ਕਿੰਨੀ ਥਾਂ ਇਹ ਤੇ?
ਥਾਂ ਤਕਰੀਬਨ ਇਹ ਹੈਗੀ ਆ 12 13 ਵਿਸਵੇ ਹੋਊਗੀ।
ਠੀਕ ਹੈ ਜੀ। ਇਹ ਤੁਹਾਡੀ ਆਪਦੀ ਸੀ ਕਿ ਪੰਚਾਇਤ?
ਨਹੀਂ, ਇਹ ਰਣਜੀਤ ਸਿੰਘ ਦੀ ਥਾਂ।
ਰਣਜੀਤ ਸਿੰਘ ਦੀ ਥਾਂ ਸੀ।
ਹਾਂਜੀ, ਰਣਜੀਤ ਸਿੰਘ ਦਾ ਥਾਂ।
ਤੇ ਹੁਣ ਤੁਸੀਂ ਸੰਤੁਸ਼ਟ ਹੋ ਕੋਰਟ ਦੀ ਕਾਰਵਾਈ ਤੋਂ ਜੀ?
ਹਾਂਜੀ, ਪੂਰੇ ਜੀ।
ਧੰਨਵਾਦ ਕਰਦੇ ਹੋ?
ਹਾਂਜੀ, ਪੂਰਾ ਕੋਰਟ ਦਾ ਅਸੀਂ ਧੰਨਵਾਦ ਕਰਦੇ ਹਾਂ। ਪਰ ਕਿਹੜੇ ਉਹ ਬਜ਼ੁਰਗ ਆ ਇੱਥੇ ਹੀ ਆ, ਦੋ ਵਾਰੀ ਉਹਨਾਂ ਨੂੰ ਅਧਰੰਗ ਹੋ ਚੁੱਕਿਆ, ਪਰ ਉਹਨਾਂ ਨੇ ਇਹ ਜ਼ਿੰਦਗੀ ਆਪਦੀ ਇਹ ਪੈਸਿਆਂ ਦੀ ਖਾਤਰ ਹੀ ਲਾਤੀ, ਆਪਦਾ ਸਾਰਾ ਕੁਝ ਗਵਾ ਲਿਆ ਤੇ ਪਰ ਅੱਜ ਉਹਨਾਂ ਨੂੰ ਕੋਰਟ ਰਾਹੀਂ ਹੱਕ ਆ ਪੂਰਾ ਮਿਲ ਗਿਆ।
ਹੱਕ ਮਿਲ ਗਿਆ ਆਪਣਾ ਅੱਜ?
ਅੱਜ ਉਹਨਾਂ ਨੂੰ ਹੱਕ ਮਿਲ ਗਿਆ। ਇੱਕ ਉਹਨਾਂ ਦਾ ਲੜਕਾ ਵਾ, ਉਹਦੇ ਵੀ ਗਾਂਹ ਢੂਹੀ 'ਚ ਨੁਕਸ ਆ ਜੀ।
ਹਾਂਜੀ।
ਇੱਥੇ ਹੀ ਆ ਘਰੋਂ ਵਿਚਾਰੇ ਠੀਕ ਆ, ਜਾਣੀ ਕਿ ਵਧੀਆ ਰੋਟੀ ਠੀਕ ਆ, ਰੋਟੀ ਪੱਕਦੀ ਸੀ, ਪਰ ਆਪਾਂ ਬਾਹਲਾ ਕਹਿ ਨਹੀਂ ਸਕਦੇ। ਪਰ ਕਿਹੜਾ ਟਾਈਮ ਸੀ ਉਹਨਾਂ ਦੀ ਜਵਾਨੀ ਲਾ ਲਓ, ਬੁਢਾਪਾ ਲਾ ਲਓ, ਸਾਰਾ ਲੰਘ ਗਿਆ। ਦੋ ਵਾਰੀ ਦਰੰਗ ਹੋ ਚੁੱਕਿਆ ਬੰਦੇ ਨੂੰ ਤੇ ਅੱਜ ਕੋਰਟ ਦੇ ਵਿੱਚ ਲੜਾਈ ਲੜਦਿਆਂ ਨੂੰ।
ਕੋਰਟ 'ਚ ਲੜਾਈ ਲੜਦਿਆਂ ਦੀ।
ਮਤਲਬ ਲੱਗਦਾ ਹੈ ਕਿ ਕੋਰਟ ਦੇ ਫੈਸਲੇ ਜਲਦੀ ਹੋਣੇ ਚਾਹੀਦੇ ਆ ਜੀ।
ਕੋਰਟ ਦੇ ਫੈਸਲੇ ਥੋੜਾ ਜਲਦੀ ਨਿਬੜਨ ਤਾਂ ਵਧੀਆ ਗੱਲ ਹੈ ਜੀ।
ਤਾਂ ਲੋਕਾਂ ਦੇ ਹੱਕ ਦੀ ਗੱਲ ਹੋ ਸਕਦੀ ਹੈ। ਜਲਦੀ
ਹੱਕ ਦੀ ਗੱਲ ਹੋ ਸਕਦੀ ਹੈ। ਹੱਕ ਤਾਂ ਜੀ ਅੱਜ ਵੀ ਮਿਲ ਗਿਆ, ਪਰ 25 ਸਾਲ ਲੜ ਕੇ ਹੱਕ ਲੈਣਾ ਬਹੁਤ ਔਖਾ।
ਬਹੁਤ ਔਖਾ। ਠੀਕ ਹੈ।
ਠੀਕ।